ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Malwa property sivian ਤੇ। ਬਹੁਤ ਸੋਹਣਾ ਪਲਾਟ ਲੈ ਕੇ ਆਏ ਆ ਗੁਰੂ ਨਾਨਕ ਨਗਰ ਦੇ ਵਿੱਚ। ਜਿਹੜੇ ਭਰਾ ਕਹਿੰਦੇ ਸੀ ਨਾ ਵੀ ਛੋਟਾ ਪਲਾਟ ਹੋਵੇ, ਕੋਈ ਛੋਟਾ ਪਲਾਟ ਹੋਵੇ, ਤਾਂ ਸੌ ਗਜ ਦਾ ਪਲਾਟ ਆ, ਦੋ ਗਲੀਆਂ ਤੇ ਲੱਗਦਾ। ਆ ਦੇਖੋ ਇੱਧਰ ਮੈਂ ਤੁਹਾਨੂੰ ਨਿਗਾਹ ਮਾਰਾ ਦਿੰਦਾ, ਦੋ ਗਲੀਆਂ ਤੇ ਲੱਗਦਾ। ਲੋਕੇਸ਼ਨ ਵੀ ਬਹੁਤ ਸੋਹਣੀ ਆ। ਆ ਨਾਲ ਹੀ ਮੇਨ ਗਲੀ ਆ ਗਈ, ਉੱਥੋਂ ਤੱਕ ਸੀਵਰੇਜ ਪਿਆ ਹੋਇਆ, ਜਿਹੜਾ ਉਹ ਛੋਟਾ ਦਰਖਤ ਨਹੀਂ ਖੜਾ, ਉੱਥੋਂ ਤੱਕ ਸੀਵਰੇਜ ਵੀ ਪਿਆ ਹੋਇਆ ਹੈਗਾ। ਤੇ ਸਾਈਜ਼ ਵੀ ਠੀਕ ਆ। ਕਿੰਨਾ ਸਾਈਜ਼ ਆ ਬਈ?
ਪੰਦਰਾਂ ਸੱਠ।
ਪੰਦਰਾਂ ਸੱਠ ਦਾ ਸਾਈਜ਼ ਆ, ਸੌ ਗਜ ਦਾ ਪਲਾਟ ਆ। ਡਿਮਾਂਡ ਵੀ ਜਾਇਜ਼ ਆ, ਨੌ ਹਜ਼ਾਰ ਰੁਪਏ ਪਰ ਗਜ ਰੇਟ ਆ।
ਐਨਓਸੀ ਓਕੇ।
ਐਨ ਓ ਸੀ ਓਕੇ ਆ, ਸਾਰੇ ਕਾਗਜ਼ ਪੱਤਰ ਯਾਨੀ ਓਕੇ ਆ, ਫੁੱਲ ਜ਼ਿੰਮੇਵਾਰੀ ਹੋਊਗੀ ਕਿਸੇ ਵੀ ਤਰ੍ਹਾਂ ਦੀ। ਜੇ ਕੋਈ ਭਰਾ ਲੈਣ ਦਾ ਚਾਹਵਾਨ ਆ ਤਾਂ ਉਹ ਨੀਚੇ ਆਪਣੇ ਨੰਬਰ ਚੱਲੀ ਜਾਂਦੇ ਆ, ਇਹਨਾਂ ਨੰਬਰਾਂ 'ਤੇ ਸੰਪਰਕ ਕਰਕੇ ਆ ਸਕਦੇ ਹੋ। ਬਠਿੰਡਾ ਸ਼ਹਿਰ ਦੇ ਬਿਲਕੁਲ ਨਾਲ ਹੀ ਆ ਗਿਆ। ਇੱਥੋਂ ਲਗਭਗ ਤਿੰਨ ਨੰਬਰ ਝੀਲ ਦੇ ਆਪਾਂ ਖੜ੍ਹੇ ਆ। ਕਈ ਭਰਾ ਕਹਿੰਦੇ ਸੀ ਨਾ ਝੀਲ ਦੇ ਵੀ ਨੇੜੇ ਹੋਵੇ, ਰੇਟ ਵੀ ਜਾਇਜ਼ ਹੋਵੇ ਤੇ ਬਠਿੰਡਾ ਸ਼ਹਿਰ ਦੇ ਨੇੜੇ ਹੋਵੇ, ਤਾਂ ਬਠਿੰਡਾ ਸ਼ਹਿਰ ਦੇ ਵੀ ਨੇੜੇ ਆ, ਤਿੰਨ ਨੰਬਰ ਝੀਲ ਦੇ ਵੀ ਨੇੜੇ ਆ, ਗੁਰੂ ਨਾਨਕ ਨਗਰ ਦੇ ਵਿੱਚ ਆ। ਇੱਥੋਂ ਨਾਲ ਹੀ ਆ ਗਿਆ ਬਠਿੰਡਾ, ਠੀਕ ਆ। ਤੇ ਦੋ ਗਲੀਆਂ ਤੇ ਲੱਗਦਾ ਇਹ ਪਲਾਟ ਆ। ਪੂਰੀ ਤੁਹਾਨੂੰ ਮੈਂ ਸਾਈਜ਼ ਦਿਖਾ ਦਿੰਦਾ ਇਹਦਾ।
ਹਾਂ ਬਈ, ਇਧਰ ਸਾਹਮਣੇ।
ਸੌ ਗਜ ਦਾ ਪਲਾਟ ਆ। ਇੱਧਰ ਵੀ ਗਲੀ ਆ ਮੇਨ ਵਾਲੀ ਆ ਗਈ, ਨਾਲ ਹੀ ਆਹ ਗਲੀ ਆ ਗਈ ਇੱਕ ਇਹਨੂੰ।
ਬਹੁਤ ਹੀ ਪ੍ਰਾਈਮ ਲੋਕੇਸ਼ਨ।
ਤੇ ਜਿੰਨਾ ਮਰਜ਼ੀ ਖੁੱਲ੍ਹਾ ਡੁੱਲਾ ਆ, ਮੂਹਰੇ ਸਾਰੀ ਜਗ੍ਹਾ ਗਲੀ ਦੀ ਆ। ਬਹੁਤ ਵਧੀਆ ਲੋਕੇਸ਼ਨ ਤੇ ਆ, ਗੁਰੂ ਨਾਨਕ ਨਗਰ ਦੇ ਵਿੱਚ ਆ, ਠੀਕ ਹੈ ਜੀ। ਆਹ ਨਾਲ ਘਰ ਪਈ ਇਹਦੇ ਨਵੇਂ, ਇਹ ਨਹੀਂ ਹੈ ਵੀ ਕੋਈ ਇੱਕ ਨੰਬਰ ਗਲੀ ਦੇ ਵਿੱਚ ਆ।
ਇੱਕ ਨੰਬਰ।
ਗੁਰੂ ਨਾਨਕ ਨਗਰ ਇੱਕ ਨੰਬਰ ਗਲੀ, ਸੌ ਗਜ ਦਾ ਪਲਾਟ ਆ। ਕਈ ਭਰਾ ਇਨਵੈਸਟਡ ਹੁੰਦੇ ਨੇ ਵੀ ਛੋਟਾ ਪਲਾਟ ਹੋਵੇ ਕੋਈ ਯਾਰ, ਛੋਟਾ ਪਲਾਟ ਹੋਵੇ ਤੇ ਭਾਅ ਸਿਰ ਦਾ ਹੋਵੇ, ਤਾਂ ਨੌ ਹਜ਼ਾਰ ਰੁਪਈਆ ਪਰ ਗਜ ਦੀ ਡਿਮਾਂਡ ਆ। ਜੇ ਕੋਈ ਭਰਾ ਲੈਣ ਦਾ ਚਾਹਵਾਨ ਉਹ ਵੀ ਦੱਸਿਓ। ਬਾਕੀ ਆਪਣੇ ਕੋਲੇ ਬਹੁਤ ਸੋਹਣੇ ਸੋਹਣੇ ਘਰ ਵੀ ਪਏ ਹੁੰਦੇ ਆ ਵਿਕਾਊ, ਜੇ ਕਿਸੇ ਨੇ ਕੋਠੀ ਲੈਣੀ ਆ ਜਾਂ ਵੇਚਣੀ ਆ ਹਨਾ, ਉਹ ਵੀ ਭਰਾ ਸੰਪਰਕ ਕਰ ਲਿਆ ਕਰੋ।
ਫੁੱਲ ਡਾਕੂਮੈਂਟ ਸੌ ਪਰਸੈਂਟ ਪੂਰੇ ਹੈ, ਡਾਕੂਮੈਂਟ ਸੌ ਪਰਸੈਂਟ ਪੂਰੇ ਹੈ।
ਪੂਰੇ ਇਹਦੇ ਕਾਗਜ਼ ਪੱਤਰ ਨਾ ਜਮ੍ਹਾਂ ਓਕੇ ਦੀ ਰਿਪੋਰਟ ਆ। ਕਈ ਭਰਾਵਾਂ ਨੂੰ ਐਂ ਹੁੰਦਾ ਵੀ ਯਾਰ ਐਨ ਓ ਸੀ ਹੋਊਗੀ ਕਿ ਨਾ, ਐਨ ਓ ਸੀ ਵੀ ਹੈਗੀ ਆ, ਜਿੰਨੀਆਂ ਪੁਰਾਣੀਆਂ ਰਜਿਸਟਰੀਆਂ ਉਹ ਵੀ ਨਾਲ ਮਿਲਣਗੀਆਂ, ਠੀਕ ਹੈ ਜੀ। ਕਿਸੇ ਤਰ੍ਹਾਂ ਦਾ ਕਿਸੇ ਨਾਲ ਕੋਈ ਝਗੜਾ ਨਹੀਂ ਗਾ, ਪੂਰਾ ਪਾਰਦਰਸ਼ੀ ਸੌਦਾ ਹੋਊਗਾ। ਜੇ ਕੋਈ ਭਰਾ ਲੈਣ ਦਾ ਚਾਹਵਾਨ ਆ, ਪਾਰਟੀ ਸਿੱਧੀ ਆਪਣੇ ਕੋਲੇ ਆ, ਠੀਕ ਆ। ਕੋਈ ਇਹ ਨਹੀਂ ਹੈ ਵੀ ਆਪਾਂ ਪੁੱਛਾਂਗੇ ਦੱਸਾਂਗੇ ਯਾਰ ਸਾਈ ਦੇ ਜੋ ਐਂ ਕਰੋ, ਤਾਂ ਜੋ ਵੀ ਮਾਨਤਾਨ ਹੋਊਗਾ ਉਹ ਮੌਕੇ 'ਤੇ ਹੋਊਗਾ। ਪਹਿਲੇ ਹੀ ਜਾਇਜ਼ ਜਾਇਜ਼ ਰੇਟ ਮੰਗਿਆ ਭਰਾਵਾਂ ਨੇ ਨੌ ਹਜ਼ਾਰ ਰੁਪਈਆ, ਨਹੀਂ ਕਹਿਣ ਨੂੰ ਮੈਂ ਦਸ ਵੀ ਕਹਿ ਸਕਦਾ, ਗਿਆਰਾਂ ਵੀ, ਜੋ ਰੇਟ ਇੱਥੋਂ ਦਾ ਹੈ ਨਾ ਜਾਇਜ਼, ਇੱਥੋਂ ਵੱਧ ਆ ਰੇਟ।
ਆਮ ਬਾਰਾਂ ਹਜ਼ਾਰ ਦਾ ਰੇਟ
ਆਮ ਇੱਥੋਂ ਦਾ ਜਿਹੜਾ ਰੇਟ ਆ ਭਰਾ ਕਹਿੰਦੇ ਬਾਰਾਂ ਕੁ ਹਜ਼ਾਰ ਰੁਪਈਆ ਪਰ ਗਜ ਦਾ ਰੇਟ ਆ, ਤਾਂ ਇਹਨਾਂ ਨੇ ਜਾਇਜ਼ ਜਾਇਜ਼ ਜੋ ਦੱਸਿਆ ਉਹ ਨੌ ਹਜ਼ਾਰ ਰੁਪਈਆ ਰੇਟ ਆ। ਜੇ ਕੋਈ ਭਰਾ ਇਸ ਪਲਾਟ ਨੂੰ ਖਰੀਦਣ ਦਾ ਚਾਹਵਾਨ ਉਹ ਵੀ ਦੱਸਿਓ। ਬਾਕੀ ਜਿਵੇਂ ਕਿਸੇ ਨੇ ਕੋਠੀ ਖਰੀਦਣੀ ਹੁੰਦੀ ਆ ਜਾਂ ਵੇਚਣੀ ਹੁੰਦੀ ਆ, ਉਹ ਆਪਣੇ ਨਾਲ ਸੰਪਰਕ ਕਰ ਲਿਆ ਕਰੋ। ਬਾਕੀ ਆਪਣੇ ਕੋਲੇ ਇੱਧਰ ਮਲੋਟ ਵਾਲੀ ਸਾਈਡ ਜੇ ਕਿਸੇ ਨੇ ਵੱਡੀ ਇਨਵੈਸਟਮੈਂਟ ਕਰਨੀ ਆ ਤਾਂ ਉੱਥੇ ਬਹੁਤ ਸੋਹਣੇ ਸੋਹਣੇ ਪਲਾਟ ਪਏ ਆ ਮਲੋਟ ਸਾਈਡ 'ਤੇ, ਜਿੱਥੇ ਆਪਣਾ ਨਵਾਂ ਬੱਸ ਸਟੈਂਡ ਬਣਨਾ ਮਲੋਟ ਰੋਡ 'ਤੇ, ਉੱਥੇ ਵੀ ਪਲਾਟ ਪਏ ਆ। ਆਦਰਸ਼ ਨਗਰ, ਮੁਕਤਸਰ ਰੋਡ। ਬਾਕੀ ਕਿਸੇ ਨੇ ਜ਼ਮੀਨ ਲੈਣੀ ਹੁੰਦੀ ਕਿੱਲੇ ਤੋਂ ਲੈ ਕੇ ਪੰਜਾਹ ਕਿੱਲਿਆਂ ਤੱਕ, ਉਹ ਸਾਰੇ ਆਪਣੇ ਕੋਲੇ ਹਾਜ਼ਰ ਮਿਲਣਗੇ। ਕਦੋਂ ਵੀ ਆ ਸਕਦੇ ਹੋ, ਬਸ ਵੀਰ ਬਣ ਕੇ ਫੋਨ ਕਰਕੇ ਆਉਣਾ।
ਇੱਕ ਆਪਣਾ ਦਫ਼ਤਰ ਜਿਹੜਾ ਉਹ ਸ਼ਹਿਰ ਬਠਿੰਡਾ ਦੇ ਵਿੱਚ ਆ, ਲੋਟਰੀ ਮਾਰਕੀਟ ਦੇ ਵਿੱਚ। ਦੂਸਰਾ ਦਫ਼ਤਰ ਪਿੰਡ ਸਿਵੀਆਂ ਦੇ ਵਿੱਚ ਆ, ਬੁਢਲਾਡੇ ਵਾਲੇ ਰੋਡ ਤੇ। ਕਿਸੇ ਭਰਾ ਨੇ ਜਦੋਂ ਆਉਣਾ, ਫੋਨ ਕਰਕੇ ਆਉਣਾ। ਬਾਕੀ ਜੇ ਕਿਸੇ ਭਰਾ ਨੇ ਪੇਮੈਂਟ ਵਗੈਰਾ ਇਨਵੈਸਟ ਕਰਨੀ ਹੁੰਦੀ ਆ, ਉਹਦੇ ਆਪਾਂ ਡੇਢ ਰੁਪਈਆ ਵਿਆਜ ਦਿੰਦੇ ਆ, ਉਹ ਵੀ ਤੁਸੀਂ ਕਰ ਸਕਦੇ ਹੋ। ਕਾਗਜ਼ੀ ਕਾਰਵਾਈ ਪੂਰੀ ਫੁੱਲ ਹੋਊਗੀ, ਫੁੱਲ ਜ਼ਿੰਮੇਵਾਰੀ ਹੁੰਦੀ ਆ। ਦੁਬਾਰੇ ਫੇਰ ਤੁਹਾਨੂੰ ਇੱਕ ਵਾਰੀ ਦੱਸਦੇ ਆ, ਜੇ ਕਿਸੇ ਭਰਾ ਨੇ, ਕਈ ਵਾਰੀ ਐਂ ਹੁੰਦਾ ਵੀ ਯਾਰ ਆਪਾਂ ਹਜੇ ਛੇ ਮਹੀਨੇ ਨੂੰ ਪੈਸੇ ਦੀ ਲੋੜ ਆ, ਤਾਂ ਆਪਣੇ ਕੋਲੇ ਪੇਮੈਂਟ ਰੱਖਣੀ ਹੁੰਦੀ ਆ, ਉਹ ਡੇਢ ਰੁਪਈਆ ਪਰ ਸੈਂਕੜਾ ਵਿਆਜ ਦਿੰਦੇ ਆ। ਜੇ ਕਿਸੇ ਭਰਾ ਨੇ ਪੇਮੈਂਟ ਆਪਣੇ ਕੋਲ ਰੱਖਣੀ ਆ, ਉਹ ਵੀ ਰੱਖ ਸਕਦੇ ਹੋ। ਬਾਕੀ ਜੇ ਕੋਈ ਪਲਾਟ ਲੈ ਕੇ ਰੱਖਣਾ ਤਾਂ ਪਲਾਟ ਵੀ ਲੈ ਸਕ ਲੈ ਕੇ ਰੱਖ ਸਕਦੇ ਹੋ। ਵੇਚਣ ਦੀ ਵੀ ਸਾਡੀ ਜ਼ਿੰਮੇਵਾਰੀ ਹੁੰਦੀ ਆ, ਠੀਕ ਆ। ਖਰੀਦ ਕੇ ਦੇਣ ਦੀ ਜਿਵੇਂ ਸਾਡੀ ਜ਼ਿੰਮੇਵਾਰੀ ਸੀਗੀ, ਉਵੇਂ ਵੇਚਣ ਦੀ ਜ਼ਿੰਮੇਵਾਰੀ। ਇਹ ਨਹੀਂ ਹੈ ਵੀ ਬਾਅਦ 'ਚ ਤੁਹਾਡਾ ਫੋਨ ਨਾ ਚੱਕਿਆ ਜਾਊਗਾ, ਹੈ ਨਾ ਜੀ। ਤਾਂ ਦੋ ਗਲੀਆਂ 'ਤੇ ਪਲਾਟ ਲੱਗਦਾ। ਮੈਂ ਤੁਹਾਨੂੰ ਮੇਨ ਇੱਕ ਵਾਰੀ ਦਿਖਾ ਦਿਆਂ। ਆਹ ਸਾਰੀ ਨਾ ਚੌੜੀ ਗਲੀ ਹੈ ਬਈ। ਕਿੰਨੀ ਗਲੀ ਹੋਊਗੀ ਇਹ ਪੂਰੀ?
ਇਹ ਹੈਗੀ ਜੀ ਤੀਹ ਪੈਂਤੀ ਫੁੱਟ ਗਲੀ ਜੀ।
ਤੀਹ ਪੈਂਤੀ ਫੁੱਟ ਗਲੀ ਆ, ਦੇਖੋ ਕਿੰਨੀ ਚੌੜੀ ਹੈ। ਇਧਰ ਨਾਲ ਹੀ ਆਹ ਗਲੀ ਆ ਗਈ, ਐਂ ਉੱਪਰ ਦੀ ਘੁੰਮ ਕੇ ਆ ਗਈ ਨਾਲ ਹੀ ਇੱਥੋਂ ਐਂ ਆ, ਜਿਵੇਂ ਇੱਥੇ ਨਵਾਂ ਘਰ ਬਣੀ ਜਾਂਦਾ, ਉੱਪਰ ਦੀ ਗਲੀ ਘੁੰਮ ਕੇ ਆ ਗਈ ਇੱਕ ਨੰਬਰ ਗਲੀ 'ਚ।
ਇਧਰੋਂ ਆਏ ਘੁੰਮ ਗਈ ਜੀ, ਉਧਰੋਂ ਆਏ ਘੁੰਮ।
ਬਠਿੰਡੇ ਦੇ ਤਾਂ ਤੁਸੀਂ ਐਂ ਲਾਓ ਵੀ ਆਪਾਂ ਇੱਥੋਂ ਤੁਰ ਕੇ ਵੀ ਜਾ ਸਕਦੇ ਹਾਂ, ਇੰਨੀ ਨੇੜੇ ਬਠਿੰਡਾ। ਜੇ ਕਿਸੇ ਭਰਾ ਨੇ ਡਿਊਟੀ ਕਰਨ ਵਾਲੇ ਨੇ ਕੋਈ ਆਪਦਾ ਕੋਠੀ ਵਗੈਰਾ ਪਾ ਕੇ ਰਹਿਣਾ, ਉਹਦੇ ਵਾਸਤੇ ਬਹੁਤ ਵਧੀਆ। ਜੇ ਕਿਸੇ ਨੇ ਲੈ ਕੇ ਛੱਡਣਾ, ਉਹਨਾਂ ਵਾਸਤੇ ਬਹੁਤ ਵਧੀਆ, ਹਨਾ। ਤੇ ਹੈ ਵੀ ਠੀਕ ਸਾਈਜ਼ ਵੀ, ਬਾਹਲਾ ਇਹ ਨਹੀਂ ਹੈ ਆਪਾਂ ਨੂੰ ਪੈਸੇ ਲਾਉਣੇ ਪੈਣਗੇ।
ਇਹ ਵੀ ਸਾਹਮਣੇ ਗਲੀ ਹੈ।
ਇੱਕ ਆਹ ਅਗਲੀ ਆ ਗਈ, ਤੁਹਾਨੂੰ ਮੈਂ ਸਾਹਮਣੇ ਦਿਖਾ ਦਿਆਂ ਇੱਥੋਂ, ਬਿਲਕੁਲ ਨਾਲ ਹੀ ਆ। ਇਹ ਸਾਰਾ ਵਧਣ ਵਾਲੀ ਆ। ਉਹ ਸਾਹਮਣੇ ਤੁਹਾਨੂੰ ਪਤਾ ਲੱਗ ਰਿਹਾ ਵੱਡਾ ਰੋਡ, ਬਿਲਕੁਲ ਨਾਲ ਹੀ ਇੱਥੋਂ, ਠੀਕ ਹੈ ਜੀ। ਇੱਕ ਨੰਬਰ ਗਲੀ ਨਾਲ ਆ। ਆਹ ਥਰਮਲ ਪਲਾਂਟ ਤੁਹਾਨੂੰ ਦਿਸੀ ਜਾਂਦੇ ਹੋਣਗੇ, ਦੇ ਤੁਰ ਕੇ ਵੀ ਆਪਾਂ ਜਾ ਸਕਦੇ ਹਾਂ। ਇਹ ਆ ਲਓ, ਆਹ ਥਰਮਲ ਪਲਾਂਟ ਆ ਬਿਲਕੁਲ ਨੇੜੇ, ਠੀਕ ਆ।
ਤਿੰਨ ਨੰਬਰ ਝੀਲ ਦੇ ਬਿਲਕੁਲ ਨਾਲ ਹੀ।
ਤਿੰਨ ਨੰਬਰ ਝੀਲ ਦੇ ਬਿਲਕੁਲ ਨਾਲ ਆ ਨਾ। ਕਈ ਭੈਣਾਂ ਦਾ ਸ਼ੌਂਕ ਹੁੰਦਾ ਵੀ ਉਹ ਗਾਣਾ ਨਹੀਂ ਚੱਲਿਆ ਸੀਗਾ ਵੀ ਝੀਲਾਂ ਕੋਲ ਕੋਠੀ ਪਵਾ ਦੇਵੇ ਮਈਆ, ਉਹ ਲੋਕੇਸ਼ਨ ਤੇ ਆ ਬਈ। ਇਹ ਬਹੁਤ ਵਧੀਆ ਲੋਕੇਸ਼ਨ ਆ। ਬਾਕੀ ਜੇ ਕਿਸੇ ਨੇ ਵੱਡਾ ਵੀ ਲੈਣਾ ਸਾਈਜ਼ ਹੈ ਨਾ, ਉਹ ਵੀ ਮਿਲ ਜੂ। ਜਾਣੀ ਇਹ ਠੀਕ ਆ ਭਾਅ ਸਿਰ, ਪੈਸੇ ਵੀ ਜਾਇਜ਼ ਜਾਇਜ਼ ਆ ਤੇ ਪਲਾਟ ਦਾ ਸਾਈਜ਼ ਵੀ ਜਾਇਜ਼ ਜਾਇਜ਼ ਆ, ਹਨਾ। ਬਾਹਲੇ ਪੈਸੇ ਲਾਉਣ ਦੀ ਵੀ ਲੋੜ ਨਹੀਂ, ਤਾਂ ਵਧੀਆ ਕੋਠੀ ਬਣ ਸਕਦੀ ਜੇ ਆਪਾਂ ਵਧੀਆ ਮਿਸਤਰੀ ਨੂੰ ਦਿਖਾ ਕੇ ਕੋਠੀ ਪਾਉਣੇ ਆ। ਇੱਕ ਵਾਰੀ ਮੈਂ ਤੁਹਾਨੂੰ ਫਿਰ ਜ਼ੂਮ ਕਰਾਂ ਇੱਥੋਂ, ਬਿਲਕੁਲ ਆ ਲਓ, ਆ ਨੇੜੇ ਆ ਗਿਆ। ਇੱਥੋਂ ਆਪਾਂ ਤੁਰ ਕੇ ਵੀ ਜਾ ਸਕਦੇ ਹਾਂ। ਝੀਲਾਂ ਦੇ ਬਿਲਕੁਲ ਕੋਲੇ ਆ, ਜਿੱਥੇ ਆਪਾਂ ਝੀਲਾਂ ਦੇ ਜਵਾਕ ਝੂਟੇ ਝਾਟੇ ਲੈਣ ਆਉਂਦੇ ਨਾ, ਬਿਲਕੁਲ ਨਾਲ ਆ ਇੱਥੋਂ। ਉਹ ਸਾਹਮਣੇ ਤੁਹਾਨੂੰ ਦਿਸ ਰਿਹਾ ਮੋਟਰਸਾਈਕਲ ਜਾਂਦੇ, ਬਿਲਕੁਲ ਨੇੜੇ ਆ। ਤੇ ਆ ਇਹਦਾ ਸਾਈਜ਼ ਆ, ਠੀਕ ਹੈ। ਦੱਸਿਓ ਜੇ ਕੋਈ ਭਰਾ ਲੈਣ ਦਾ ਚਾਹਵਾਨ ਹੋਵੇ। ਆਪਣਾ ਨੰਬਰ ਚੱਲੀ ਜਾਂਦਾ। ਸੌ ਗਜ ਦਾ ਪਲਾਟ ਆ। ਬਾਕੀ ਜਿਵੇਂ ਕਿਸੇ ਨੇ ਜ਼ਮੀਨ ਜਾਇਦਾਦ ਖਰੀਦਣੀ ਹੁੰਦੀ ਆ ਜਾਂ ਵੇਚਣੀ ਹੁੰਦੀ ਆ, ਸਿੱਧੀ ਗੱਲਬਾਤ ਕਰ ਲਿਆ ਕਰੋ, ਕੋਈ ਦਿੱਕਤ ਨਹੀਂ, ਤੁਹਾਡੇ ਆਪਦੇ ਭਰਾ ਦਾ ਚੈਨਲ ਆ। ਤੇ ਬਾਕੀ ਜਿਵੇਂ ਕੋਠੀਆਂ ਕੋਈ ਆਦਰਸ਼ ਨਗਰ ਜਾਂ ਬਠਿੰਡਾ ਸ਼ਹਿਰ ਦੇ ਕਿਤੇ ਵੀ, ਆਪਣੇ ਕੋਲ ਸਾਰੇ ਤਰ੍ਹਾਂ ਦੀਆਂ ਕੋਠੀਆਂ ਹੁੰਦੀਆਂ। ਬਸ ਵੀਰ ਬਣ ਕੇ ਫੋਨ ਕਰਕੇ ਆਇਆ ਕਰੋ, ਹਨਾ, ਇਹ ਚੀਜ਼ ਜ਼ਰੂਰੀ ਹੈ। ਬਾਕੀ ਮਿਲਦੇ ਆ ਜਲਦੀ ਕੋਈ ਨਵੀਂ ਵੀਡੀਓ ਲੈ ਕੇ ਜੀ। ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।
ਪੈਸੇ ਹੋਣਗੇ ਤਾਂ।